ਹਾਂਜੀ, welcome to Punjab Knowledge Point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Knowledge Point ਤੇ। ਅੱਜ ਅਸੀਂ ਤੁਹਾਨੂੰ ਜੀਕੇ ਦੇ ਕੁਝ ਕੁਐਸਚਨ ਕਰਵਾਵਾਂਗੇ ਜੀ। ਧਿਆਨ ਨਾਲ ਦੇਖਿਓ, ਇਹ ਕੁਐਸਚਨ ਬਹੁਤ ਇੰਪੋਰਟੈਂਟ ਨੇ। ਆਪਾਂ ਜੋ ਵੀ ਕੰਪੀਟੀਟਿਵ ਐਗਜ਼ਾਮ ਦਿੰਨੇ ਆ, ਉਹਨਾਂ ਦੇ ਵਿੱਚ ਇਹ ਅਕਸਰ ਕੁਐਸਚਨ ਪੁੱਛੇ ਜਾਂਦੇ ਆ। ਹਾਂਜੀ, ਆਪਾਂ ਸਟਾਰਟ ਕਰਦੇ ਹਾਂ। ਪਹਿਲਾ ਕੁਐਸਚਨ ਦੇਖੋ ਜੀ, ਭਾਰਤ ਦੀ ਰਾਜਧਾਨੀ ਕਿਹੜੀ ਹੈ? ਹਾਂਜੀ, ਭਾਰਤ ਦੀ ਰਾਜਧਾਨੀ ਕਿਹੜੀ ਹੈ ਜੀ? ਇਹਦਾ ਕਰੈਕਟ ਆਨਸਰ ਹੈ ਜੀ, ਦੇਖੋ ਜੀ, ਬੀ ਆਪਸ਼ਨ, ਨਵੀਂ ਦਿੱਲੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਹਿੰਦੂ ਧਰਮ ਵਿੱਚ ਸਭ ਤੋਂ ਪਵਿੱਤਰ ਨਦੀ ਕਿਹੜੀ ਮੰਨੀ ਜਾਂਦੀ ਹੈ? ਹਾਂਜੀ, ਹਿੰਦੂ ਧਰਮ ਵਿੱਚ ਸਭ ਤੋਂ ਪਵਿੱਤਰ ਨਦੀ ਕਿਹੜੀ ਮੰਨੀ ਜਾਂਦੀ ਹੈ ਜੀ? ਪਤਾ ਹੋਊ ਸਭ ਨੂੰ। ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਗੰਗਾ। ਨੈਕਸਟ ਕੁਐਸਚਨ ਦੇਖੋ ਜੀ, ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ? ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਪੰਡਿਤ ਜਵਾਹਰ ਲਾਲ ਨਹਿਰੂ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਕਿਹੜਾ ਭਾਰਤੀ ਰਾਜ ਪੰਜ ਨਦੀਆਂ ਦੀ ਧਰਤੀ ਵਜੋਂ ਜਾਣਿਆ ਜਾਂਦਾ ਹੈ? ਹਾਂਜੀ, ਪੰਜ ਨਦੀਆਂ ਦੀ ਧਰਤੀ ਵਜੋਂ ਕਿਹੜਾ ਭਾਰਤੀ ਰਾਜ ਜਾਣਿਆ ਜਾਂਦਾ ਜੀ? ਇਹ ਵੀ ਤੁਹਾਨੂੰ ਪਤਾ ਹੀ ਸਭ ਨੂੰ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਪੰਜਾਬ। ਹਾਂਜੀ, ਨੈਕਸਟ ਕੁਐਸਚਨ ਦੇਖੋ, ਭਾਰਤ ਦਾ ਰਾਸ਼ਟਰੀ ਜਾਨਵਰ ਕਿਹੜਾ ਹੈ? ਭਾਰਤ ਦਾ ਰਾਸ਼ਟਰੀ ਜਾਨਵਰ ਕਿਹੜਾ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਬਾਘ। ਹਾਂਜੀ, ਨੈਕਸਟ ਕੁਐਸਚਨ ਦੇਖੋ, ਭਾਰਤ ਵਿੱਚ ਕਿਹੜਾ ਸਮਾਰਕ ਯੂਨੈਸਕੋ ਵਿਸ਼ਵ ਵਿਰਾਸਤ ਸਥਾਨ ਅਤੇ ਪਿਆਰ ਦਾ ਪ੍ਰਤੀਕ ਹੈ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਤਾਜ ਮਹਿਲ। ਕਿਹੜਾ ਤਿਉਹਾਰ ਭਾਰਤ ਵਿੱਚ ਰੋਸ਼ਨੀ ਦਾ ਤਿਉਹਾਰ ਵਜੋਂ ਜਾਣਿਆ ਜਾਂਦਾ? ਇਹ ਵੀ ਪਤਾ ਹੀ ਹੋਊ ਸਭ ਨੂੰ, ਰੋਸ਼ਨੀ ਦਾ ਤਿਉਹਾਰ ਕਿਹਨੂੰ ਕਿਹਾ ਜਾਂਦਾ ਜੀ? ਦੀਵਾਲੀ ਨੂੰ। ਠੀਕ ਹੈ ਜੀ, ਬੀ ਆਪਸ਼ਨ ਕਰੈਕਟ ਆਨਸਰ। ਹਾਂਜੀ, ਨੈਕਸਟ ਕੁਐਸਚਨ ਦੇਖੋ, ਸੰਵਿਧਾਨ ਅਨੁਸਾਰ ਭਾਰਤ ਦਾ ਅਧਿਕਾਰਤ ਨਾਮ ਕੀ ਹੈ? ਹਾਂਜੀ, ਸੰਵਿਧਾਨ ਦੇ ਅਨੁਸਾਰ ਜਿਹੜਾ ਭਾਰਤ ਦਾ ਅਧਿਕਾਰਤ ਨਾਮ ਕੀ ਹੈ ਜੀ? ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ ਆ, ਭਾਰਤ ਵੀ ਕਹਿੰਦੇ ਆਪਾਂ ਰਿਪਬਲਿਕ ਆਫ ਇੰਡੀਆ। ਠੀਕ ਹੈ, ਬੀ ਤੇ ਸੀ ਦੋਨੋਂ ਸਹੀ ਨੇ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਕਿਹੜੇ ਭਾਰਤੀ ਰਾਜ ਦੀ ਸਮੁੰਦਰੀ ਕੰਢੀ ਸਭ ਤੋਂ ਲੰਬੀ ਹੈ? ਮਤਲਬ ਕਿਹੜਾ ਭਾਰਤੀ ਰਾਜ ਆ ਜਿਹਦੀ ਤੱਟ ਰੇਖਾ ਸਭ ਤੋਂ ਵੱਧ ਜਿਹੜੀ ਸਮੁੰਦਰ ਦੇ ਨਾਲ ਲੱਗਦੀ ਆ? ਕਿਹੜਾ ਰਾਜ ਹੈ ਜੀ ਉਹ? ਗੁਜਰਾਤ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਭਾਰਤੀ ਸੰਵਿਧਾਨ ਦੇ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਭਾਰਤੀ ਸੰਵਿਧਾਨ ਦੇ ਪਿਤਾ ਕਿਹਨਾਂ ਨੂੰ ਕਿਹਾ ਜਾਂਦਾ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਡਾਕਟਰ ਬੀ ਆਰ ਅੰਬੇਦਕਰ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਕਿਹੜਾ ਭਾਰਤੀ ਨਾਚ ਆ ਜਿਹੜਾ ਉੜੀਸਾ ਰਾਜ ਵਿੱਚੋਂ ਉਤਪੰਨ ਹੋਇਆ? ਕਿਹੜਾ ਹੋਇਆ ਜੀ ਉੜੀਸਾ ਰਾਜ ਦੇ ਵਿੱਚ ਉਤਪੰਨ ਭਾਰਤੀ ਨਾਚ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਓਡੀਸੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦੀ ਮੁਦਰਾ ਕੀ ਹੈ? ਭਾਰਤ ਦੀ ਮੁਦਰਾ ਕੀ ਹੈ ਜੀ? ਇਹ ਵੀ ਪਤਾ ਹੀ ਹੋਊ ਸਭ ਨੂੰ, ਰੁਪਈਆ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ, ਕਿਹੜੀ ਪਹਾੜੀ ਲੜੀ ਹੈ ਜਿਹੜੀ ਭਾਰਤ ਦੀ ਉੱਤਰੀ ਸੀਮਾ ਬਣਾਉਂਦੀ ਹੈ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ ਹਿਮਾਲਿਆ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਕਿਹੜੇ ਭਾਰਤੀ ਸੁਤੰਤਰਤਾ ਸੰਗਰਾਮੀ ਨੂੰ ਨੇਤਾ ਜੀ ਕਿਹਾ ਜਾਂਦਾ ਹੈ? ਹਾਂਜੀ, ਇਹ ਪਤਾ ਹੋਊ ਸਭ ਨੂੰ, ਨੇਤਾ ਜੀ ਕਿਹਨਾਂ ਨੂੰ ਕਿਹਾ ਜਾਂਦਾ? ਸੁਭਾਸ਼ ਚੰਦਰ ਬੋਸ, ਯਾਨੀ ਕਿ B option is correct answer. ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। ਕਿਹੜਾ ਭਾਰਤੀ ਸ਼ਹਿਰ ਭਾਰਤ ਦੀ ਸਿਲੀਕੌਨ ਵੈਲੀ ਵਜੋਂ ਜਾਣਿਆ ਜਾਂਦਾ ਹੈ? ਹਾਂਜੀ, ਕਿਹੜਾ ਭਾਰਤੀ ਸ਼ਹਿਰ ਹੈ ਜਿਹੜਾ ਭਾਰਤ ਦੀ ਸਿਲੀਕੌਨ ਵੈਲੀ ਵਜੋਂ ਜਾਣਿਆ ਜਾਂਦਾ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ ਬੰਗਲੁਰੂ। ਠੀਕ ਹੈ ਜੀ, ਧੰਨਵਾਦ ਜੀ।